ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog, day 3, vlog 3, ਠੀਕ ਹੈ। ਥਰਡ ਵਲੌਗ ਆ ਗਿਆ ਜੀ ਆਪਣਾ, ਠੀਕ ਹੈ। ਸਵਾਗਤ ਹੈ ਤੁਹਾਡਾ ਸਾਡੇ YouTube channel Fit with Me, ਠੀਕ ਹੈ, ਮਨਪ੍ਰੀਤ ਕੌਰ ਸਿਵੀਆ। ਆਪਾਂ ਪਹਿਲਾਂ ਦੋ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਫਸਟ ਵੀਡੀਓ ਸੀਗੀ ਮੇਰੀ ਡਿਟੌਕਸ ਵਾਟਰ ਤੇ, ਜਿਹਦੇ ਉੱਤੇ ਬਹੁਤ ਪੋਜ਼ਿਟਿਵ ਕਮੈਂਟ ਆਏ, ਬਟ ਇੱਕ ਅੱਧਾ ਨੈਗੇਟਿਵ ਕਮੈਂਟ ਵੀ ਸੀਗਾ, ਜਿਹਨੂੰ ਮੈਂ ਇਗਨੋਰ ਕਰਕੇ ਪੋਜ਼ਿਟਿਵਿਟੀ ਵੱਲ ਵਧ ਗਈ। ਸੈਕੰਡ ਵੀਡੀਓ ਸੀਗੀ ਜੀ ਮੇਰੀ ਸੀਗੀ ਫੈਟ ਟੂ ਫਿਟ ਜਰਨੀ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਸਪੋਰਟ ਕੀਤੀ ਤੇ ਤੁਹਾਡੇ ਉਹਦੇ ਵਿੱਚ ਬਹੁਤ ਸਾਰੇ ਸਵਾਲ ਵੀ ਆ ਜਿਨ੍ਹਾਂ ਦਾ ਮੈਂ ਤੁਹਾਨੂੰ ਰਿਪਲਾਈ ਕਰਨਾਗਾ, ਪਰ ਉਹਦੇ ਵਾਸਤੇ ਮੈਂ ਸਪੈਸ਼ਲ ਸਟੋਰੀ ਪਾਉਂਗੀ। ਸਟੋਰੀ ਦੇ ਉੱਤੇ ਤੁਹਾਡੇ ਜਿੰਨੇ ਵੀ ਸਵਾਲ ਹੋਏ ਪੁੱਛਣ ਵਾਲੇ, ਠੀਕ ਹੈ, ਆਪਦੇ ਜਿਹੜਾ ਹੈਗਾ weight lose ਦੇ ਰਿਲੇਟਡ ਜੋ ਵੀ ਹੋਇਆ ਤੁਸੀਂ ਪੁੱਛ ਸਕਦੇ ਹੋ, ਤਾਂ ਮੈਂ ਤੁਹਾਨੂੰ ਦੱਸ ਦੂੰਗੀ। ਇਹਦੇ ਵਿੱਚ ਵੀ ਜਿੰਨੇ ਵੀ ਸਵਾਲ ਹੋਏ, ਇੱਕ ਦਿਨ ਮੈਂ ਫ੍ਰੀ ਹੋ ਕੇ ਜ਼ਰੂਰ ਤੁਹਾਡੇ ਸਾਰੇ ਸਵਾਲ ਲਿਖੂੰਗੀ ਤੇ ਪ੍ਰੋਪਰ ਤੁਹਾਡੇ ਵਾਸਤੇ ਇੱਕ ਅਲੱਗ ਤੋਂ ਵੀਡੀਓ ਬਣਾਉਂਗੀ, ਜਿਹਦੇ ਵਿੱਚ ਸਿਰਫ ਤੁਹਾਡੇ ਸਵਾਲਾਂ ਦੇ ਜਵਾਬ ਹੀ ਹੋਣਗੇ, ਜੋ ਵੀ ਤੁਸੀਂ ਮੇਰੀਆਂ ਪਿਛਲੀਆਂ ਦੋਨੋਂ ਵੀਡੀਓਜ਼ ਦੇ ਵਿੱਚ ਪੁੱਛਿਆ ਹੋਇਆਗਾ, ਠੀਕ ਹੈ ਜੀ। ਤੇ ਜਿੰਨਾ ਤੁਸੀਂ ਪਿਆਰ ਦਿੱਤਾ ਉਹਦੇ ਵਾਸਤੇ ਤੁਹਾਡਾ ਸ਼ੁਕਰੀਆ, ਬਹੁਤ ਸਾਰਾ ਧੰਨਵਾਦ ਤੇ ਬਹੁਤ ਸਾਰਾ ਪਿਆਰ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅੱਜ ਆਪਾਂ ਵੀਡੀਓ ਸਟਾਰਟ ਕਰਨੀ ਆ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਠੀਕ ਹੈ, ਇਹ ਆਪਣਾ ਸਟੈਪ ਪਹਿਲਾ ਗਾ, ਪਤਲੇ ਹੋਣ ਵੱਲ ਪਹਿਲਾ ਕਦਮ, ਠੀਕ ਹੈ। ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ ਵੀ ਕਿੱਦਾਂ ਆਪਾਂ ਸਹੀ ਤਰੀਕੇ ਨਾਲ, ਠੀਕ ਆ, ਘੱਟ ਟਾਈਮ ਦੇ ਵਿੱਚ ਜ਼ਿਆਦਾ ਭਾਰ ਕਿੱਦਾਂ ਘਟਾ ਸਕਦੇ ਹੋ, ਠੀਕ ਹੈ। ਅੱਜ ਦੀ ਵੀਡੀਓ ਕੁਛ ਇਸੇ ਤਰ੍ਹਾਂ ਦੀ ਹੈਗੀ ਆ। ਤੁਸੀਂ ਜਾਣਦੇ ਹੋਵੋਗੇ ਸਾਰੇ ਜਾਣੇ ਇੰਟਰਮੀਡੀਏਟ ਫਾਸਟਿੰਗ ਬਾਰੇ, ਠੀਕ ਹੈ, ਪਤਾ ਸਭ ਨੂੰ ਆ ਇਸ ਚੀਜ਼ ਬਾਰੇ, ਫਾਸਟਿੰਗ ਬਾਰੇ, ਬਟ ਡਿਟੇਲ ਦੇ ਵਿੱਚ ਕਈ ਵਾਰ ਨਹੀਂ ਪਤਾ ਹੁੰਦਾ, ਜਾਂ ਕਈ ਵਾਰ ਆਪਾਂ ਸੁਣ ਲੈਂਦੇ ਹਾਂ ਕਿਸੇ ਤੋਂ, ਸਮਝ ਨਹੀਂ ਆਉਂਦਾ, ਜਾਂ ਕਈ ਵਾਰ ਪਤਾ ਨਹੀਂ ਲੱਗਦਾ ਵੀ ਇਸ ਚੀਜ਼ ਨੂੰ ਕਿੱਦਾਂ ਫੋਲੋ ਕਰਨਾ। ਫੁੱਲ ਚਾਰਟ ਕੀ ਹੈ ਇਹ ਡੇ ਚਾਰਟ, ਠੀਕ ਹੈ, ਫੁੱਲ ਡਿਟੇਲ ਇਹਦੀ ਪ੍ਰੋਪਰ, ਕਿੰਨੇ ਘੰਟੇ ਫਾਸਟਿੰਗ ਕਰਨੀ ਆ, ਕਿੰਨੇ ਘੰਟੇ ਈਟਿੰਗ, ਠੀਕ ਆ, ਕਿੰਨੀ ਰੇਸ਼ੋ ਰੱਖਣੀ ਆ, ਕਿਹੜੇ ਕਿਹੜੇ ਰਾਹ ਨੇ ਇਹਦੇ ਵਿੱਚ, ਕੀ ਖਾਣਾ ਗਾ, ਕੀ ਨਹੀਂ ਖਾਣਾ ਗਾ, ਕਿਹੜੀ ਡਰਿੰਕ ਲੈਣੀ ਆ, ਕਿਹੜੇ ਕਿਹੜੇ ਸਮੇਂ ਖਾਣਾ ਗਾ, ਐਵਰੀਥਿੰਗ, ਸਾਰਾ ਕੁਝ ਜਿੰਨਾ ਵੀ ਆ ਮੈਂ ਅੱਜ ਤੁਹਾਨੂੰ ਪ੍ਰੋਪਰ ਡਿਟੇਲ ਦੇ ਵਿੱਚ ਦੱਸੂੰਗੀ, ਠੀਕ ਹੈ। ਬਟ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵਿਦਆਊਟ ਸਕਿਪ ਕਰੇ ਦੇਖਿਓ, ਕਿਉਂਕਿ ਕੋਈ ਵੀ ਪੁਆਇੰਟ ਮਿਸ ਕੀਤਾ ਤਾਂ ਲਾਸ।
ਜਿਹੜੀਆਂ ਇਹ ਇਸ ਤਰੀਕੇ ਦੀਆਂ ਜਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਹੁੰਦੀਆਂ ਨੇ, ਉਹਨੂੰ ਬਿਨਾਂ ਸਕਿਪ ਕੀਤੇ ਪ੍ਰੋਪਰ ਐਂਡ ਤੱਕ ਦੇਖਿਆ ਕਰੋ, ਤਾਂ ਜੋ ਤੁਸੀਂ ਕੋਈ ਵੀ ਪੁਆਇੰਟ ਹੈ ਜਿਹੜਾ ਉਹ ਮਿਸ ਨਾ ਕਰੋ ਤੇ ਆਪਣਾ ਜੋ ਵੀ ਰੂਲ ਫੋਲੋ ਕਰਨੇ ਆ ਉਹ ਸਹੀ ਤਰੀਕੇ ਨਾਲ ਸਾਰੀ ਗੱਲ ਸੁਣ ਕੇ, ਸਮਝ ਕੇ ਫੋਲੋ ਕਰੋ। ਤਾਂ ਹਾਂਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਇਹ ਮੈਂ ਪ੍ਰੋਪਰ ਤੁਹਾਡੇ ਲਈ ਸਾਰਾ ਜਿਹੜਾ ਹੈਗਾ ਇੱਕ ਚਾਰਟ ਪ੍ਰੋਪਰ ਕਾਪੀ ਤੇ ਬਣਾ ਕੇ ਲਿਖਿਆ ਹੈਗਾ, ਤਾਂ ਜੋ ਮੈਂ ਵੀ ਕਨਫਿਊਜ਼ ਨਾ ਹੋਵਾਂ, ਕਿਉਂਕਿ ਆਪਾਂ ਬੋਲਦੇ ਬੋਲਦੇ ਕੁਝ ਗਲਤ ਨਾ ਬੋਲ ਦਈਏ, ਤਾਂ ਕਰਕੇ ਮੈਂ ਸਾਰੀ ਚੀਜ਼ ਲਿਖੀ ਹੋਈ ਆ। ਜਿੱਦਾਂ ਇਸ ਚੀਜ਼ ਨੂੰ ਮੈਂ ਆਪਣੇ ਕਲਾਇੰਟਸ ਨੂੰ ਦੱਸਿਆ ਹੋਇਆ, ਉਹਨਾਂ ਨੇ ਫੋਲੋ ਕੀਤਾ, ਜਾਂ ਮੇਰੇ ਕਾਫੀ ਸਾਰਾ ਫਰੈਂਡ ਸਰਕਲ ਆ ਜਿਨ੍ਹਾਂ ਨੇ ਇੰਟਰਮੀਡੀਏਟ ਫਾਸਟਿੰਗ ਆ ਜਿਹੜੀ ਉਹ ਕੀਤੀ ਆ ਤੇ ਬਹੁਤ ਸਾਰਾ ਭਾਰ ਆ ਜਿਹੜਾ ਉਹ ਆਪਦਾ ਘਟਾਇਆ ਗਾ ਤੇ ਫਿੱਟ ਹੋਏ ਨੇ। ਇਹ ਪਹਿਲਾ ਸਟੈਪ ਆ, ਠੀਕ ਆ। ਤਾਂ ਨਾ ਜ਼ਿਆਦਾ ਸਮਾਂ ਲੈਂਦੇ ਹੋਏ ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਹਾਂਜੀ, ਜਿਹੜੀ ਇੰਟਰਮੀਡੀਏਟ ਫਾਸਟਿੰਗ ਹੁੰਦੀ ਆ, ਇਹ ਇੱਕ ਤਰ੍ਹਾਂ ਦਾ Diet Plan ਹੁੰਦਾ ਗਾ। ਜਿਹੜਾ ਇਹ Diet Plan ਹੁੰਦਾ ਗਾ, ਇਹਦੀ ਹੈਲਪ ਨਾਲ ਅਸੀਂ ਰਿਡਿਊਸ ਕਰ ਸਕਦੇ ਹਾਂ 10 ਕਿਲੋ ਭਾਰ ਸਿਰਫ ਤੇ ਸਿਰਫ 2 ਹਫ਼ਤਿਆਂ ਦੇ ਵਿੱਚ। ਬਹੁਤ ਹੁੰਦਾ 10 ਕਿਲੋ ਭਾਰ 2 ਹਫ਼ਤਿਆਂ ਦੇ ਵਿੱਚ ਘੱਟ ਕਰਨਾ, ਠੀਕ ਹੈ ਜੀ। ਸਿਰਫ 14 ਦਿਨਾਂ ਦੇ ਵਿੱਚ ਆਪਾਂ 10 ਕਿਲੋ ਭਾਰ ਆ ਜਿਹੜਾ ਘਟਾ ਸਕਦੇ ਹਾਂ, ਰਿਡਿਊਸ ਕਰ ਸਕਦੇ ਹਾਂ ਇੰਟਰਮੀਡੀਏਟ ਫਾਸਟਿੰਗ ਦੇ ਨਾਲ, ਠੀਕ ਹੈ। ਕਿਉਂ ਮੈਂ ਇਹਦਾ ਤੁਹਾਨੂੰ ਕਿਉਂ ਕਹਿ ਰਹੀ ਹਾਂ ਵੀ ਇਹ ਫਾਸਟਿੰਗ ਜਿਹੜੀ ਹੈਗੀ ਆ ਬੈਨੀਫਿਟ ਹੁੰਦੀ ਆ, ਬਹੁਤ ਵਧੀਆ ਹੁੰਦੀ ਆ। ਮੇਰੇ ਕਾਫੀ ਸਾਰੇ ਰਿਲੇਟਿਵਸ, ਠੀਕ ਹੈ, ਮੇਰੇ ਫਰੈਂਡ ਸਰਕਲ ਜਾਂ ਮੇਰੇ ਕਲਾਇੰਟਸ, ਉਹਨਾਂ ਨੇ ਜਿਹੜੀ ਇੰਟਰਮੀਡੀਏਟ ਫਾਸਟਿੰਗ ਆ ਉਹ ਫੋਲੋ ਕੀਤੀ ਆ ਤੇ ਉਹਨਾਂ ਨੇ ਬਹੁਤ ਸਾਰਾ ਜਿਹੜਾ ਆਪਦਾ weight ਆ, ਆਪਦਾ ਭਾਰ ਆ, ਠੀਕ ਆ, ਉਹ ਘਟਾਇਆ ਗਾ। ਤੇ ਇਹ ਕਰਨੀ ਕਿਵੇਂ ਆ, ਕਿੱਦਾਂ ਕਰਨੀ ਆ, ਠੀਕ ਆ, ਉਹ ਮੈਂ ਅੱਜ ਤੁਹਾਨੂੰ ਦੱਸੂੰਗੀ। ਜਿਹੜੀ ਇੰਟਰਮੀਡੀਏਟ ਫਾਸਟਿੰਗ ਹੁੰਦੀ ਹੈ ਜੀ, ਇਹਦੇ ਵਿੱਚ ਆਪਾਂ ਇਹ ਦੋ ਰਾਹ ਅਪਣਾਉਣੇ ਹੁੰਦੇ ਹੈਗੇ। ਇੱਕ ਰਾਹ ਹੁੰਦਾ ਗਾ ਜੀ, ਇਹ ਰਾਹ ਕੀ, ਤੁਸੀਂ ਦੋ ਵਿੰਡੋ ਰੱਖ ਲੈਂਦੇ ਆ। ਆਪਾਂ ਐ ਮੰਨ ਲਓ ਵੀ ਦੋ ਵਿੰਡੋ ਰੱਖ ਲਈਆਂ, ਇੱਕ ਵਿੰਡੋ ਰੱਖੀ ਫਾਸਟਿੰਗ ਵਿੰਡੋ, ਇੱਕ ਵਿੰਡੋ ਰੱਖੀ ਈਟਿੰਗ ਵਿੰਡੋ। ਫਾਸਟਿੰਗ ਵਾਲਾ ਰਾਹ ਵੀ ਕਿਹੜੇ ਟਾਈਮ ਆਪਾਂ ਫਾਸਟ ਕਰਨਾ ਗਾ, ਈਟਿੰਗ ਵੀ ਕਿਹੜੇ ਸਮੇਂ ਕਿਹੜੇ ਟਾਈਮ ਆਪਾਂ ਈਟ ਕਰਨਾ ਗਾ, ਠੀਕ ਹੈ। ਆਪਾਂ ਰੇਸ਼ੋ ਲੈ ਲਾਂਗੇ ਜੀ, 16/8 ਰੇਸ਼ੋ ਲੈ ਲਾਂਗੇ। ਮੀਨਸ ਕੀ ਬਣਿਆ, ਇਹਦਾ ਮਤਲਬ ਕੀ ਹੋਇਆ? 16:8 ਦੀ ਰੇਸ਼ੋ ਦਾ ਮਤਲਬ ਕੀ ਹੋਇਆ? 16 ਘੰਟੇ ਕਰਾਂਗੇ ਜੀ ਫਾਸਟ, 8 ਘੰਟੇ ਕਰਾਂਗੇ ਜੀ ਈਟਿੰਗ। 8 ਘੰਟੇ ਖਾਣਾ, 16 ਘੰਟੇ ਫਾਸਟਿੰਗ। ਕਿੱਦਾਂ ਮੇਨਟੇਨ ਕਰਨਾ, ਕਿਹੜੇ ਕਿਹੜੇ ਸਮੇਂ ਕੀ ਚੀਜ਼ ਕਰਨੀ ਆ? ਸਵੇਰੇ ਆਪਾਂ ਬ੍ਰੇਕਫਾਸਟ, ਸਵੇਰੇ ਉੱਠਣ ਸਾਰ ਬ੍ਰੇਕਫਾਸਟ, ਲੰਚ, ਡਿਨਰ, ਸਨੈਕਸ, ਠੀਕ ਹੈ, ਬੈੱਡ ਟਾਈਮ ਕੀ ਖਾਣਾ, ਕੀ ਪੀਣਾ, ਸਭ ਕੁਝ ਐਵਰੀਥਿੰਗ ਇਹ ਵਾਲੀ ਫਾਸਟਿੰਗ ਦੇ ਵਿੱਚ ਆ ਜਾਊਗਾ, ਇਹ ਵਾਲੀਆਂ ਦੋ ਵਿੰਡੋ ਦੇ ਵਿੱਚ ਆ ਜਾਊਗਾ। ਫਸਟ ਤੇ ਫਾਸਟਿੰਗ ਵਿੰਡੋ, ਸੈਕੰਡ ਤੇ ਈਟਿੰਗ ਵਿੰਡੋ।
ਠੀਕ ਹੈ ਜੀ। ਤਾਂ ਫਾਸਟ ਆਪਾਂ 16 ਘੰਟਿਆਂ ਦੀ ਕਰਨਾ ਤੇ ਈਟਿੰਗ ਹੈ ਜਿਹੜੀ ਉਹ ਆਪਾਂ 8 ਘੰਟਿਆਂ ਦੇ ਲਈ ਕਰਨੀ ਆ। ਕਰਨੀ ਕਿਵੇਂ ਆ, ਕਿੱਦਾਂ ਕਰਨੀ ਆ, ਸਭ ਕੁਝ। ਤਾਂ ਹਾਂਜੀ, ਹੁਣ ਪਹਿਲਾਂ ਜਿਵੇਂ ਕਹਾਂ ਈਟਿੰਗ ਵਿੰਡੋ, ਇਹ 12 PM ਤੋਂ ਲੈ ਕੇ 8 PM ਤੱਕ ਹੋਊਗੀ, ਠੀਕ ਹੈ। ਜਿਵੇਂ ਕਹਾਂ ਫਾਸਟਿੰਗ ਵਿੰਡੋ, ਇਹ 12 PM afternoon, ਮਤਲਬ 8 PM ਤੋਂ ਲੈ ਕੇ 12 PM afternoon ਤੱਕ ਹੋਊਗੀ, ਮਤਲਬ ਰਾਤ ਨੂੰ 8 ਤੋਂ ਲੈ ਕੇ ਦੂਜੇ ਦਿਨ ਦੁਪਹਿਰੇ 12 ਵਜੇ ਤੱਕ, ਠੀਕ ਹੈ, ਈਟਿੰਗ ਵਿੰਡੋ ਹੋਊਗੀ। ਹਾਂਜੀ, ਆਪਾਂ ਫਾਸਟਿੰਗ ਵਿੰਡੋ ਦੇ ਵਿੱਚ ਬਾਈ ਪਹਿਲਾਂ ਤਾਂ ਕੀ ਕਰਨਾਗਾ? ਸਭ ਤੋਂ ਪਹਿਲਾਂ ਫਾਸਟਿੰਗ ਵਿੰਡੋ 'ਚ ਆਉਂਦੇ ਆ। ਫਾਸਟਿੰਗ ਵਿੰਡੋ ਦੇ ਵਿੱਚ ਆਪਾਂ ਲਿਕੁਇਡ ਡਰਿੰਕ ਲੈਣੀ ਆ ਜ਼ੀਰੋ ਕੈਲਰੀਜ਼ ਵਾਲੀਆਂ। ਜ਼ੀਰੋ ਕੈਲਰੀਜ਼ ਵਾਲੀਆਂ ਲਿਕੁਇਡ ਡਰਿੰਕ ਆਪਾਂ ਵੱਧ ਤੋਂ ਵੱਧ ਲੈ ਸਕਦੇ ਹਾਂ। ਲਿਕੁਇਡ ਡਰਿੰਕ ਕਿਹੜੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀਆਂ ਨੇ? ਠੀਕ ਹੈ, ਬਲੈਕ ਕੌਫੀ ਤੇ ਗ੍ਰੀਨ ਟੀ, ਠੀਕ ਹੈ, ਬਲੈਕ ਟੀ, ਮਟਕਾ ਟੀ ਐਂਡ ਲੈਮਨ ਵਾਟਰ, ਠੀਕ ਹੈ, ਜਾਂ ਐਪਲ ਸਾਈਡਰ ਵਿਨੇਗਰ, ਸਿਰਕਾ, ਐਪਲ ਦਾ ਸਿਰਕਾ, ਠੀਕ ਹੈ। ਇਹਦੇ ਵਿੱਚ ਜਿਵੇਂ ਕਹਾਂ ਬਾਈ ਕੋਕੋਨਟ ਵਾਟਰ ਵੀ ਹੈ ਜਿਹੜਾ ਤੁਸੀਂ ਨਹੀਂ ਲੈਣਾ, ਕਿਉਂਕਿ ਉਹ ਵੀ ਜ਼ੀਰੋ ਕੈਲਰੀਜ਼ ਡਰਿੰਕ ਨਹੀਂ ਹੈਗਾ, ਤਾਂ ਉਹ ਆਪਾਂ ਅਵੋਇਡ ਹੀ ਕਰਨਾ ਗਾ, ਠੀਕ ਹੈ। ਤਾਂ ਹੁਣ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਆਪਦੇ ਕਰਦੇ ਹਾਂ ਸਟਾਰਟ। ਫੋਰ ਐਗਜ਼ਾਮਪਲ, ਜਿਵੇਂ ਤੁਸੀਂ ਸਵੇਰੇ 7 AM ਉੱਠਦੇ ਹੋ, 7 ਵਜੇ ਸਵੇਰੇ ਤੁਸੀਂ ਉੱਠਦੇ ਹੋ, ਉੱਠਣ ਸਾਰ ਤੁਸੀਂ ਕੋਈ ਚਾਹ ਪਾਣੀ ਕੁਛ ਨਹੀਂ ਪੀਣਾ। ਉੱਠਣ ਸਾਰ ਤੁਸੀਂ ਇੱਕ ਡਰਿੰਕ ਲੈਣੀ ਆ, ਜਿਹਦੇ ਵਿੱਚ ਤੁਹਾਡੀ ਡਰਿੰਕ ਦੇ ਵਿੱਚ ਜੀਰਾ ਐਂਡ ਅਜਵੈਣ ਹੋਣਾ ਚਾਹੀਦਾ ਗਾ। ਰਾਤ ਨੂੰ ਤੁਸੀਂ ਜੀਰਾ ਤੇ ਅਜਵੈਣ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ ਗਾ, ਸਵੇਰੇ 4 ਤੋਂ 5 ਮਿੰਟ ਤੱਕ ਉਬਾਲਣਾ ਗਾ, then ਇਸ ਤੋਂ ਬਾਅਦ ਉਹ ਪੀ ਲੈਣਾ ਗਾ। ਇਹ ਜਿਹੜਾ ਪਾਣੀ ਹੈ ਜੀ, ਇਹ ਆਪਣੀ ਬਾਡੀ ਦੇ ਵਿੱਚ ਜਿੰਨੀ ਸਵੈਲਿੰਗ ਹੁੰਦੀ ਆ ਉਹਨੂੰ ਦੂਰ ਕਰਦਾ ਗਾ, ਠੀਕ ਹੈ। ਜਿੰਨੀ ਆਪਣੀ ਵਾਟਰ ਰਿਟੈਂਸ਼ਨ ਹੁੰਦੀ ਹੈ ਜਾਂ ਐਕਸਟਰਾ ਵਾਟਰ ਹੁੰਦਾ ਗਾ, ਉਹਨੂੰ ਰਿਡਿਊਸ ਕਰਦਾ ਗਾ, ਠੀਕ ਹੈ। ਜੇ ਆਪਾਂ ਕਹਿਣੀ ਆਪਣੀ ਬਾਡੀ ਨੂੰ ਸਵੈਲਿੰਗ ਆਉਂਦੀ ਆ, ਸੋਜਾ ਆਉਂਦਾ, ਉਹ ਵੀ ਦੂਰ ਕਰਦਾ ਗਾ, ਠੀਕ ਹੈ। ਤੀਸਰੀ ਚੀਜ਼ ਮੈਂ ਦੱਸਾਂ, ਇਹ ਜਿਵੇਂ ਡਾਇਬਟੀਜ਼ ਪੇਸ਼ੈਂਟ ਹੁੰਦੇ ਆ ਜਾਂ ਜਿਵੇਂ ਬੇਬੀ ਤੋਂ ਬਾਅਦ, ਡਿਲੀਵਰੀ ਤੋਂ ਬਾਅਦ, ਠੀਕ ਹੈ, ਜਾਂ ਥਾਇਰਾਇਡ ਵਾਲੇ ਪੇਸ਼ੈਂਟ ਹੁੰਦੇ ਆ, ਜਾਂ ਜਿਹੜੀਆਂ ਲੇਡੀਜ਼ ਨੂੰ PCOD ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਲਈ ਜਿਹੜੀ ਇਹ ਡਰਿੰਕ ਆ ਉਹ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੀ ਆ। ਬਹੁਤ ਬੈਨੀਫਿਟ ਆ ਇਸ ਡਰਿੰਕ ਦਾ ਇਹਨਾਂ ਸਾਰੀਆਂ ਪ੍ਰੋਬਲਮਾਂ ਨੂੰ ਜੇ ਤੁਸੀਂ ਫੇਸ ਕਰਦੇ ਹੋ, ਬਹੁਤ ਹੈਲਪਫੁੱਲ ਹੁੰਦੀ ਆ ਇਹ, ਠੀਕ ਹੈ। ਇਕੱਲੇ ਭਾਰ ਘਟਾਉਣ ਵਾਸਤੇ ਹੀ ਨਹੀਂ, ਡਾਇਬਟੀਜ਼, PCDO, thyroid, ਠੀਕ ਹੈ, ਜਾਂ ਡਿਲੀਵਰੀ ਤੋਂ ਬਾਅਦ ਤੁਸੀਂ ਇਹ ਡਰਿੰਕ ਜ਼ਰੂਰ ਲੈ ਸਕਦੇ ਹੋ। ਇਹਦੇ ਨਾਲ ਤੁਹਾਡੀਆਂ ਇਹ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਉਹ ਕਵਰ ਹੁੰਦੀਆਂ ਨੇ, ਕਿਉਂਕਿ ਮੋਸਟਲੀ ਆਪਣੀ ਬਾਡੀ ਦੇ ਵਿੱਚ ਜੇ ਕੋਈ ਪ੍ਰੋਬਲਮਾਂ ਹੁੰਦੀਆਂ ਨੇ ਫਿਰ ਹੀ ਆਪਣਾ weight stuck ਹੁੰਦਾ ਤੇ ਫਿਰ ਹੀ ਆਪਾਂ ਮੋਟੇ ਹੁੰਦੇ ਹਾਂ, ਠੀਕ ਹੈ।
Then ਇਸ ਤੋਂ ਬਾਅਦ ਆਪਣਾ ਆ ਗਿਆ ਬ੍ਰੇਕਫਾਸਟ। 7 AM, ਸਵੇਰੇ 7 ਵਜੇ ਤੁਸੀਂ ਇਹ ਡਰਿੰਕ ਲੈ ਲਈ। ਇਸ ਤੋਂ ਬਾਅਦ 3 ਘੰਟਿਆਂ ਬਾਅਦ 10 AM breakfast ਕਰਨਾ। ਜਾਂ ਤਾਂ ਬ੍ਰੇਕਫਾਸਟ ਦੇ ਵਿੱਚ ਤੁਸੀਂ ਕੀ ਕਰਨਾ, ਕੁਝ ਨਹੀਂ ਖਾਣਾ, ਚਾਹੇ ਤਾਂ ਤੁਸੀਂ ਇਕੱਲੀ ਡਰਿੰਕ ਲੈ ਲਓ, black tea, black coffee, green tea, lemon water, ਠੀਕ ਹੈ, ਇਹ ਲੈ ਸਕਦੇ ਹੋ। ਨਹੀਂ ਤਾਂ ਤੁਸੀਂ ਫਰੂਟ ਲੈ ਸਕਦੇ ਹੋ, ਜਿਵੇਂ ਬਨਾਨਾ, ਐਪਲ, ਅਨਾਰ, ਔਰੇਂਜ, ਸਟ੍ਰਾਬੇਰੀ, ਵਾਟਰਮੈਲਨ, ਠੀਕ ਹੈ। ਜਾਂ ਇਹਨਾਂ ਤੋਂ ਕੋਈ ਵੀ ਰੈਸਪੀ ਬਣਾ ਕੇ ਲੈ ਸਕਦੇ ਹੋ, ਠੀਕ ਹੈ, ਜਿਵੇਂ ਸੈਲਡ ਵਗੈਰਾ ਪਾ ਕੇ ਇਹਦਾ ਸੈਲਡ ਬਣਾ ਕੇ, ਠੀਕ ਆ, ਉਹ ਲੈ ਸਕਦੇ ਹੋ ਤੁਸੀਂ। ਕਿਵੇਂ ਵੀ ਤੁਸੀਂ ਜਿਹੜਾ ਹੈਗਾ ਆਪਦਾ ਫਰੂਟ ਇਹ ਲੈ ਸਕਦੇ ਹੋ। ਇਹ ਬ੍ਰੇਕਫਾਸਟ ਦੇ ਵਿੱਚ ਆ ਜਾਊਗਾ, ਠੀਕ ਹੈ। ਜੇ ਨਾਲ ਕੋਈ ਲਿਕੁਇਡ ਟੀ ਲੈਣੀ ਆ, ਠੀਕ ਹੈ, ਡਰਿੰਕ ਲੈਣੀ ਆ, ਕੋਈ ਡਰਿੰਕ ਲੈਣੀ ਆ, ਉਹ ਲੈ ਸਕਦੇ ਹੋ। ਫਰੂਟ ਖਾਣਾ ਤੁਸੀਂ ਉਹ ਖਾ ਸਕਦੇ ਹੋ। Then ਇਸ ਤੋਂ ਬਾਅਦ ਜੀ ਆਪਣਾ ਆ ਗਿਆ ਲੰਚ ਦਾ ਟਾਈਮ। ਲੰਚ ਦਾ ਟਾਈਮ 1:30 ਵਜੇ ਤੋਂ ਲੈ ਕੇ 2 ਵਜੇ ਦੇ ਵਿਚਕਾਰ, 1:30 ਤੋਂ 2 ਵਜੇ ਦੇ ਵਿੱਚ ਵਿੱਚ ਤੁਸੀਂ ਲੰਚ ਕਰਨਾ। ਲੰਚ ਦੇ ਵਿੱਚ ਜਿਹੜੀ ਵੀ ਚੀਜ਼ ਤੁਸੀਂ ਖਾਓਗੇ ਜੀ, ਠੀਕ ਆ, ਉਹ high protein plus high fibre ਹੋਣਾ ਚਾਹੀਦਾ ਉਹਦੇ ਵਿੱਚ ਤੇ ਹਾਈ ਕੁਆਲਿਟੀ ਦੇ ਵਿੱਚ ਕੈਲਸ਼ੀਅਮ ਹੋਣਾ ਚਾਹੀਦਾ, ਠੀਕ ਹੈ ਜੀ। ਤਾਂ ਇਹਦੇ ਵਿੱਚ ਤਿੰਨ ਆਪਸ਼ਨਾਂ ਹੁੰਦੀਆਂ ਨੇ ਜੀ ਲੰਚ ਦੇ ਵਿੱਚ। ਸਭ ਤੋਂ ਪਹਿਲਾਂ ਤੁਸੀਂ, ਠੀਕ ਹੈ, ਜਿਹੜੀ ਆਪਸ਼ਨ ਹੈਗੀ ਆ ਓਟਸ ਰੋਟੀ, ਠੀਕ ਹੈ, ਮੱਕੀ ਦੀ ਰੋਟੀ, ਮਲਟੀਗ੍ਰੇਨ ਰੋਟੀ, ਠੀਕ ਹੈ, ਹਾਈ ਪ੍ਰੋਟੀਨ ਸਬਜ਼ੀਆਂ ਜਿਵੇਂ ਪਨੀਰ, ਕਾਲੇ ਚਣੇ, ਵਾਈਟ ਚਣੇ, ਦਾਲਾਂ, ਠੀਕ ਹੈ, ਰਾਜਮਾਂਹ ਹੋ ਗਿਆ, ਦੋ ਰੋਟੀਆਂ ਤੇ ਨਾਲ ਦਹੀਂ। ਇਹ ਆਪਦੀ ਜਿਹੜੀ ਥਾਲੀ ਦੇ ਵਿੱਚ ਤੁਸੀਂ ਰੱਖਣੀ ਆ ਚੀਜ਼। 1:30 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਤੁਸੀਂ ਇਹ ਚੀਜ਼ ਖਾਣੀ ਆ। ਜੇ ਤੁਸੀਂ ਇਹ ਚੀਜ਼ ਨਹੀਂ ਖਾ ਸਕਦੇ, ਦਾਲ, ਰੋਟੀ, ਰਾਇਤਾ, ਠੀਕ ਆ, ਇਹ ਚੀਜ਼ ਨਹੀਂ ਲੈਣੀ, ਅਵੋਇਡ ਕਰਨਾ ਗਾ, ਤੁਸੀਂ ਰਾਈਸ ਲੈ ਸਕਦੇ ਹੋ, ਰਾਜਮਾਂਹ ਚਾਵਲ ਖਾ ਸਕਦੇ ਹੋ, ਦਾਲ ਚਾਵਲ ਖਾ ਸਕਦੇ ਹੋ, ਠੀਕ ਹੈ, ਨਾਲ ਸੈਲਡ ਖਾ ਸਕਦੇ ਹੋ। ਗਰੀਨ ਸੈਲਡ ਤਾਂ ਤੁਸੀਂ ਖਾ ਹੀ ਸਕਦੇ ਹੋ, ਚਾਹੇ ਰੋਟੀ ਨਾਲ ਖਾ ਲਓ, ਚਾਹੇ ਚੌਲਾਂ ਨਾਲ ਖਾ ਲਓ। ਤੀਸਰਾ ਖਿਚੜੀ ਲੈ ਸਕਦੇ ਹੋ ਬਾਈ, ਖਿਚੜੀ ਨਾਲ ਰਾਇਤਾ ਲੈ ਸਕਦੇ ਹੋ, ਠੀਕ ਹੈ, ਤੇ ਨਾਲ ਸੈਲਡ ਲੈ ਸਕਦੇ ਹੋ, ਕੋਈ ਵੀ ਸੈਲਡ, ਗਰੀਨ ਸੈਲਡ, ਜੋ ਵੀ ਤੁਹਾਨੂੰ ਅੱਛਾ ਲੱਗਦਾ ਉਹ ਸੈਲਡ ਲੈ ਸਕਦੇ ਹੋ। ਇਹ ਲੰਚ ਦੇ ਵਿੱਚ ਤਿੰਨ ਆਪਸ਼ਨਾਂ ਨੇ, ਤਿੰਨੇ ਆਪਸ਼ਨਾਂ ਦੇ ਵਿੱਚੋਂ ਕੋਈ ਵੀ ਆਪਸ਼ਨ ਪਿਕ ਕਰਕੇ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਬਈ ਆਪਣੀ ਈਵਨਿੰਗ ਸਨੈਕ ਦਾ ਟਾਈਮ ਹੋ ਗਿਆ। ਮਿਡ ਈਵਨਿੰਗ ਮਤਲਬ 2 ਜਾਂ 2.5 ਘੰਟੇ ਬਾਅਦ, 4:30 ਤੋਂ ਲੈ ਕੇ 5 ਦੇ ਵਿੱਚ ਵਿੱਚ, ਠੀਕ ਹੈ। ਜੇ ਤੁਸੀਂ ਚਾਹ ਦੇ ਸ਼ੌਕੀਨ ਹੋ ਜਾਂ ਕੌਫੀ ਦੇ ਸ਼ੌਕੀਨ ਹੋ, ਤੁਹਾਨੂੰ ਆਏਂ ਆ ਵੀ ਦੁੱਧ ਪਾ ਕੇ ਤੁਸੀਂ ਨਹੀਂ ਸਰਦਾ, ਠੀਕ ਹੈ, ਤਾਂ ਵਿਦਆਊਟ ਸ਼ੂਗਰ ਤੁਸੀਂ ਇੱਕ ਕੱਪ ਚਾਹੇ ਚਾਹ ਦਾ ਲੈ ਸਕਦੇ ਹੋ ਜਾਂ ਕੌਫੀ ਦਾ ਲੈ ਸਕਦੇ ਹੋ। ਇਹ ਤੁਹਾਡੀ ਮਿਡ ਈਵਨਿੰਗ ਸਨੈਕ ਆ ਗਈ। ਇਹਦੇ ਨਾਲ 30 ਗ੍ਰਾਮ ਤੁਸੀਂ, ਠੀਕ ਹੈ, ਮਖਾਣੇ ਲੈ ਸਕਦੇ ਹੋ ਰੋਸਟਡ, ਜਾਂ 30 ਗ੍ਰਾਮ ਤੁਸੀਂ, ਠੀਕ ਹੈ, ਪੀਨਟਸ ਲੈ ਸਕਦੇ ਹੋ। ਇਹ ਤੁਹਾਡੀ ਇੱਛਾ ਗੀ।
ਬਟ ਬਿਨਾਂ ਸਾਲਟ ਤੋਂ, ਬਿਨਾਂ ਨੂਣ ਤੋਂ ਲੈਣੇ ਆ ਜੇ ਲੈਣੇ ਆ। ਜੇ ਇਹ ਦੋਨੇ ਚੀਜ਼ਾਂ ਨਹੀਂ ਅੱਛੀਆਂ ਲੱਗਦੀਆਂ ਤਾਂ ਤੁਸੀਂ 30 ਗ੍ਰਾਮ ਸੀਡ ਲੈ ਸਕਦੇ ਹੋ, ਠੀਕ ਹੈ। ਮਿਕਸ ਸੀਡ ਜਿਹੜੇ ਹੁੰਦੇ ਆ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਕਿੱਥੋਂ? ਡੀਮਾਰਟ ਚੋਂ ਮਿਲ ਜਾਣਗੀਆਂ ਜਾਂ ਕਿਸੇ ਵੀ ਪਰਚੂਨ ਦੀ ਦੁਕਾਨ ਤੋਂ ਮਿਲ ਜਾਣਗੀਆਂ। ਇਸ ਤੋਂ ਬਾਅਦ ਆਪਣਾ ਜਿਹੜਾ ਹੈਗਾ ਲਾਸਟ ਮੀਲ ਪੂਰੇ ਦਿਨ ਦੀ ਆ ਗਿਆ ਡਿਨਰ। ਡਿਨਰ ਜਿਹੜਾ ਹੈਗਾ ਰਾਤ ਨੂੰ 7:30 ਤੋਂ ਲੈ ਕੇ 7:45 ਦੇ ਵਿੱਚ ਵਿੱਚ ਲੈਣਾ ਗਾ। ਇਹਦੇ ਵਿੱਚ ਮੂੰਗ ਦਾਲ ਲੈ ਲਿਓ, ਠੀਕ ਹੈ, ਚਾਹੇ ਓਟਸ, ਕੀ ਲੈਣਾ ਉਹਦਾ ਚੀਲਾ ਲੈਣਾ ਗਾ, ਚੀਲਾ ਲੈ ਲਿਓ, ਚਾਹੇ ਮੂੰਗ ਦਾਲ ਦਾ, ਚਾਹੇ ਬੇਸਣ ਦਾ, ਚਾਹੇ ਓਟਸ ਦਾ, ਠੀਕ ਹੈ। ਤੇ ਇਹਦੇ ਨਾਲ ਲੈਣਾ ਗਾ ਰਾਇਤਾ। ਜੇ ਚੀਲਾ ਬਣਾਉਣਾ ਆਉਂਦਾ ਤਾਂ ਵੀ ਬੈਸਟ ਆ, ਨਹੀਂ ਬਣਾਉਣਾ ਆਉਂਦਾ, ਇਹਨਾਂ 'ਚੋਂ ਕੋਈ ਡਾਈਟ ਨਹੀਂ ਬਣਾਉਣੀ ਆਉਂਦੀ, ਸਾਨੂੰ ਕਮੈਂਟ ਕਰ ਦਿਓ, ਅਸੀਂ ਤੁਹਾਨੂੰ ਬਣਾਉਣੀ ਵੀ ਸਿਖਾ ਦਾਂਗੇ ਨੈਕਸਟ ਬਲੌਗ ਦੇ ਵਿੱਚ। ਜਾਂ ਸੈਕਿੰਡ ਆਪਸ਼ਨ ਦੇ ਵਿੱਚ ਜਾਂ ਓਟਸ ਲੈ ਸਕਦੇ ਹੋ ਵਿਦ ਫਰੂਟਸ, ਮੀਲ ਬਣਾ ਸਕਦੇ ਹੋ ਓਟਸ the with fruits ਨਾਲ। ਇਹ ਬਣਾਉਣੀ ਆਉਂਦੀ ਹੈ ਠੀਕ ਆ, ਨਹੀਂ ਤੁਹਾਨੂੰ ਅਸੀਂ ਸਿਖਾ ਦਾਂਗੇ, ਠੀਕ ਹੈ। ਚੀਲਾ ਵੀ ਜੇ ਬਣਾਉਣਾ ਆਉਂਦਾ ਠੀਕ ਆ, ਨਹੀਂ ਤੁਹਾਨੂੰ ਸਿਖਾ ਦਾਂਗੇ ਅਸੀਂ, ਕੋਈ ਚੱਕਰ ਨਹੀਂ। ਜਾਂ ਤੁਸੀਂ 102 ਗ੍ਰਾਮ ਪਨੀਰ ਜਾਂ ਫਿਰ 102 ਗ੍ਰਾਮ ਚਿਕਨ ਲੈ ਸਕਦੇ ਹੋ ਡਿਨਰ ਦੇ ਵਿੱਚ। ਇਹ ਆਪਣੀਆਂ ਤਿੰਨ ਆਪਸ਼ਨਾਂ ਦੇ ਵਿੱਚ ਡਿਨਰ ਕਵਰ ਅਪ ਹੋ ਜਾਂਦਾ। ਇਸ ਤੋਂ ਬਾਅਦ ਆ ਗਿਆ ਬੈੱਡ ਟਾਈਮ ਆਪਣਾ, ਰਾਤ ਨੂੰ 10 ਵਜੇ ਇੱਕ ਕੱਪ ਗ੍ਰੀਨ ਟੀ ਲਓ, ਚਾਹੇ ਬੈੱਡ ਟਾਈਮ ਤੁਸੀਂ ਸੌਣ ਤੋਂ ਪਹਿਲਾਂ 10 ਵਜੇ, ਚਾਹੇ ਤੁਸੀਂ ਲਓ ਇੱਕ ਕੱਪ ਅਜਵੈਣ ਜਾਂ ਜੀਰੇ ਦਾ ਪਾਣੀ, ਚਾਹੇ ਇੱਕ ਕੱਪ ਅਜਵੈਣ ਜਾਂ ਜੀਰੇ ਦਾ ਪਾਣੀ, ਚਾਹੇ ਇੱਕ ਕੱਪ ਗ੍ਰੀਨ ਟੀ, ਤੁਹਾਡੀ ਮਰਜ਼ੀ ਆ। ਇਹ ਆ ਗਿਆ ਆਪਣਾ ਬੈੱਡ ਟਾਈਮ, ਠੀਕ ਹੈ। ਇੱਥੋਂ ਜੀ ਆਪਣਾ ਜਿਹੜੀ ਹੈਗੀ ਆ ਇਹ ਇੰਟਰਮੀਡੀਏਟ ਫਾਸਟਿੰਗ ਆ ਜਿਹੜੀ ਪ੍ਰੋਪਰ ਪੂਰੇ ਦਿਨ ਦੀ ਕਵਰ ਹੁੰਦੀ ਆ। ਪ੍ਰੋਪਰ ਇਹ ਚਾਰਟ ਇੱਕ ਤਰੀਕੇ ਦਾ ਬਣ ਜਾਂਦਾ, ਜਿਹੜਾ ਕਈ ਵਾਰ ਕਿਸੇ ਦੇ ਸਮਝ ਨਹੀਂ ਆਉਂਦਾ। ਤਾਂ ਮੈਨੂੰ ਐਵੇਂ ਸੀਗਾ ਵੀ ਪਹਿਲੇ ਕਦਮ ਬੰਨੀ ਚੱਲਦੇ ਹਾਂ, ਬਲੌਗ ਨੰਬਰ 3 ਆ ਆਪਣਾ, ਠੀਕ ਆ। ਹੌਲੀ ਹੌਲੀ ਅੱਗੇ ਵਧਾਂਗੇ, ਪਰ ਸਟੈਪ ਬਾਏ ਸਟੈਪ ਸਹੀ ਤਰੀਕੇ ਦੇ ਨਾਲ। ਇਹ ਜਿਹੜੀ ਫਾਸਟਿੰਗ ਆ, ਇਹ ਕਰਕੇ ਤੁਸੀਂ 10 ਕਿਲੋ ਭਾਰ ਘਟਾ ਸਕਦੇ ਹੋ 2 ਹਫ਼ਤਿਆਂ ਦੇ ਵਿੱਚ, ਤਾਂ ਮੰਨੋ 4 ਹਫ਼ਤਿਆਂ ਦੇ ਵਿੱਚ 20 ਕਿਲੋ ਭਾਰ, ਠੀਕ ਹੈ। ਆਲਮੋਸਟ ਮੇਰੇ ਰਿਲੇਟਿਵਸ ਜਾਂ ਮੇਰਾ ਫਰੈਂਡ ਸਰਕਲ, ਠੀਕ ਹੈ, ਜਾਂ ਮੇਰੇ ਕਲਾਇੰਟਸ ਜਿੰਨੇ ਵੀ ਹੈਗੇ ਆ, ਸਭ ਤੋਂ ਵੱਧ ਭਾਰ ਆ ਜਿਹੜਾ ਇਹੀ ਫਾਸਟਿੰਗ ਨਾਲ ਘਟਿਆ ਦੇਖਿਆ ਗਾ ਮੈਂ। ਤੁਸੀਂ ਜ਼ਰੂਰ ਇੱਕ ਵਾਰੀ ਫੋਲੋ ਕਰਿਓ, ਠੀਕ ਹੈ। ਪਤਾ ਹੀ ਨਹੀਂ ਹੁੰਦਾ ਕਿਹੜੀ ਚੀਜ਼ ਨਾਲ ਫਰਕ ਪੈ ਜੇ। ਜੇ weight stuck ਹੋਇਆ ਤਾਂ ਇਹ ਫਾਸਟਿੰਗ ਕਰਕੇ ਜ਼ਰੂਰ ਦੇਖੋ, ਮੈਂ ਉਮੀਦ ਕਰਦੀ ਹਾਂ ਵੀ ਜ਼ਰੂਰ ਫਰਕ ਪਊਗਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇਦਾਂ ਹੀ ਸੋਹਣੇ ਸੋਹਣੇ ਵਲੌਗ ਦੇਖਣ ਦੇ ਲਈ, ਠੀਕ ਹੈ। ਤੇ ਹਾਂ, ਜਿਹਨੂੰ ਚੰਗੀ ਲੱਗਦੀ ਹੈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜਿਹਨੂੰ ਚੰਗੀ ਨਹੀਂ ਲੱਗਦੀ ਜਮਾਂ ਫੋਲੋ ਨਾ ਕਰਿਓ, ਜਮਾਂ ਸਬਸਕ੍ਰਾਈਬ ਨਾ ਕਰਿਓ, ਜਮਾਂ ਸ਼ੇਅਰ ਨਾ ਕਰਿਓ, ਬਸ ਕਮੈਂਟ ਦੇ ਵਿੱਚ ਆਪਦਾ ਆ ਕੇ ਗਿਆਨ ਨਾ ਦਿਓ।
ਕਿਉਂਕਿ ਇਹ ਵੀਡੀਓ ਮੇਰੇ ਚਾਹਣ ਵਾਲਿਆਂ ਵਾਸਤੇ ਆ, ਜਿਨ੍ਹਾਂ ਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਕੁਝ ਸਿੱਖਣ ਨੂੰ ਮਿਲਦਾ। ਮੈਂ ਹਮੇਸ਼ਾ ਆਪਦੀ ਵੀਡੀਓਜ਼ ਉਹਨਾਂ ਵਾਸਤੇ ਹੀ ਲੈ ਕੇ ਆਉਣੀ ਆ, ਠੀਕ ਹੈ। ਤੇ ਜਿਨ੍ਹਾਂ ਨੂੰ ਜ਼ਿਆਦਾ ਗਿਆਨ ਆ, ਜ਼ਿਆਦਾ ਨੌਲੇਜ ਆ, ਠੀਕ ਆ, ਤਾਂ ਤੁਸੀਂ ਉਹ ਆਪਦਾ ਆਪਣੇ ਕੋਲ ਰੱਖੋ ਜੀ, ਠੀਕ ਹੈ। ਮੈਨੂੰ ਜਿੰਨਾ ਪਤਾ ਗਾ ਮੈਂ ਦੱਸਤਾ, ਠੀਕ ਹੈ। ਜੇ ਕੋਈ ਕਮੀ ਪੇਸ਼ੀ ਹੋਈ ਤਾਂ ਜ਼ਰੂਰ ਤੁਸੀਂ ਕਮੈਂਟ ਕਰ ਸਕਦੇ ਹੋ ਪਿਆਰ ਨਾਲ, ਠੀਕ ਹੈ, ਬਟ ਗਲਤ ਨਾ ਬੋਲਿਓ ਜ਼ਰੂਰ। ਜੇ ਕਿਸੇ ਦੀ ਹੈਲਪ ਹੁੰਦੀ ਹੋਈ ਉਹ ਕਮੈਂਟ ਨਾਲ ਤਾਂ ਜ਼ਰੂਰ ਹੋਊਗੀ, ਮੈਨੂੰ ਵੀ ਕੁਝ ਸਿੱਖਣ ਨੂੰ ਮਿਲੂਗਾ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ ਨੈਕਸਟ ਵੀਡੀਓ ਦੇ ਨਾਲ। ਤਦ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਾਰੇ ਜਾਣੇ ਖੁਸ਼ ਰਹੋ। Thank you so much, bye bye, ਸਤਿ ਸ਼੍ਰੀ ਅਕਾਲ।